ਇਮੀਗ੍ਰੇਸ਼ਨ ਕੰਪਨੀ 'ਚ ਕੰਮ ਕਰਦੀ ਸੀਗੀ। ਮੇਰੇ ਤੋਂ ਲੈ ਕੇ ਇਮੀਗ੍ਰੇਸ਼ਨ ਕੰਪਨੀ ਕੰਮ ਕਰਦੀ ਆ Cheema Chowk।
Ludhiana ਦੇ ਵਿੱਚ Ludhiana ਪੁਲਿਸ ਨੇ ਇੱਕ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਉੱਤੇ ਕਾਰਵਾਈ ਕੀਤੀ ਹੈ।
ਇਹਨੂੰ ਕੰਮ ਕੰਪਨੀ ਤੋਂ ਹੀ ਮਿਲਿਆ ਸੀਗਾ। ਜਿਸ ਤਰ੍ਹਾਂ ਆਪਾਂ ਕੰਪਨੀਆਂ ਤੇ ਕਹਿੰਦੇ ਆ ਕਿ ਸਾਨੂੰ ਕੰਮ ਦੇ ਦਿਓ ਤੇ ਅੱਗੋਂ ਦੇ ਦਿੰਦੇ ਨੇ, ਇਸ ਤਰ੍ਹਾਂ ਇਹਨੂੰ ਕੰਮ ਮਿਲਿਆ ਸੀਗਾ ਤੇ ਇਹ ਸਾਲ ਡੇਢ ਤੋਂ ਕਰ ਰਹੀ ਸੀ ਕੰਮ।
ਉਹ ਵੇਚਦੇ ਨੇ, ਠੀਕ ਹੈ, ਉਹ ਵੀ ਗਲਤ ਹੈ ਕੰਮ, ਉਹਨਾਂ ਦਾ ਮਕਾਨ ਤੋੜਿਆ ਜਾ ਰਿਹਾ। ਇਹ ਜਿਹੜੇ ਆਨਲਾਈਨ ਸਰਕਾਰ ਦੀ ਹਾਜ਼ਰੀ ਦੇ ਵਿੱਚ ਠੱਗੀਆਂ ਕਰ ਰਹੇ ਆ, ਇਹਨਾਂ ਲਈ ਸਿਰਫ 420 ਬਣੀ ਹੈ।
ਤੇ ਇਹ ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੀ ਸੀਗੀ?
ਸਾਲ ਕੁ ਹੋ ਗਿਆ ਮੈਮ।
ਸਾਲ ਹੋ ਗਿਆ?
ਹਾਂਜੀ।
ਅੱਛਾ, ਤੇ ਇਹਨੂੰ ਪਤਾ ਨਹੀਂ ਸੀਗਾ ਕਿ ਇਹ ਟਰੈਵਲ ਏਜੰਟ ਹੈਗੇ ਨੇ, ਇਹਨਾਂ ਕੋਲ ਲਾਇਸੈਂਸ ਵਗੈਰਾ ਕੁਝ ਪਤਾ ਕੀਤਾ ਹੀ ਨੇ, ਜਾਂਚ ਕੀਤੀ ਸੀ ਉਸ ਬਾਰੇ?
ਬਈ ਮੈਨੂੰ ਇਸ ਬਾਰੇ ਨਹੀਂ ਪਤਾ, ਕੁੜੀ ਨੂੰ ਪਤਾ ਹੋਇਆ ਜਾਂ ਨਹੀਂ ਪਤਾ ਹੈਗਾ।
ਇਹ ਫੇਸਬੁੱਕਾਂ ਤੇ ਪਾਉਂਦੇ ਆ, ਆਨਲਾਈਨ ਲੋਕਾਂ ਨੂੰ ਬੁਲਾਉਂਦੇ ਆ। ਉੱਦਾਂ ਤਾਂ ਆਪਾਂ ਸਾਈਬਰ ਕਲਾਮ ਖੋਲਿਆ ਹੋਇਆ ਗ੍ਰਹਿ ਮੰਤਰਾਲੇ ਵੱਲੋਂ, ਲੇਕਿਨ ਕੋਈ ਵੀ ਉੱਥੇ ਕੀ ਸਿਸਟਮ ਚੱਲ ਰਿਹਾ ਮਾਲਕ ਜਾਣੇ।
ਸਤਿ ਸ਼੍ਰੀ ਅਕਾਲ ਜੀ। Ludhiana ਦੀ ਪੁਲਿਸ ਨੇ ਇੱਕ ਨਿੱਜੀ ਇਮੀਗ੍ਰੇਸ਼ਨ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਹੈ। ਉਸ ਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਮਾਮਲਾ ਜਾਣ ਲੈਂਦੇ ਹਾਂ। ਸਿਮੂ ਜੀ, ਮਾਮਲਾ ਕੀ ਹੈ? ਕਾਫੀ ਹੰਗਾਮਾ ਹੋਇਆ ਮੋਤੀ ਨਗਰ ਥਾਣੇ ਦੇ ਵਿੱਚ, ਰਾਤ ਨੂੰ ਵੀ ਕਾਫੀ ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਸੀ, ਵਾਇਰਲ ਲਾਈਵ ਹੋਏ ਸੀਗੇ। ਉਹ ਪੂਰਾ ਮਾਮਲਾ ਹੈ ਕੀ ਹੈ, ਕੌਣ ਹੈ ਟਰੈਵਲ ਏਜੰਟ ਤੇ ਇਹ ਕੀ ਪੂਰਾ ਰੋਲਾ ਇਮੀਗ੍ਰੇਸ਼ਨ ਦਾ?
ਮਸਲਾ ਹੈ ਜੀ, ਰਾਤ ਨੂੰ ਮੇਰੀ ਭੈਣ ਦਾ ਫੋਨ ਆਇਆ ਸੀਗਾ ਕਿ ਸਾਡੀ ਜਿਹੜੀ ਬੇਟੀ ਨੂੰ ਹੈ ਪੁਲਿਸ ਨੇ ਅਰੈਸਟ ਕਰ ਲਿਆ। ਜਦੋਂ ਅਸੀਂ ਇੱਥੇ ਥਾਣੇ ਆਏ, ਆ ਕੇ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲ ਕੀਤੀ, ਉਦੋਂ ਪਤਾ ਕੀਤਾ ਕਿ ਇਮੀਗ੍ਰੇਸ਼ਨ ਐਕਟ ਦੇ ਅਧੀਨ ਪੁਲਿਸ ਨੇ ਪਰਚਾ ਦਿੱਤਾ ਹੈ। ਜਿਹੜਾ ਇਹਦਾ ਓਨਰ ਹੈ, ਇਹਨਾਂ ਦੇ ਪੇਰੈਂਟਸ ਕੋਲ ਪਤਾ ਕੀਤਾ ਸੀਗਾ, ਉਹਦਾ ਮਾਲਕ ਜਿਹੜਾ ਉਹ ਨਿਤਿਸ਼ ਘਈ ਹੈ, ਉਹ ਬਾਹਰ ਘੁੰਮਦਾ ਪਿਆ ਸਲਾਖਾਂ ਤੇ, ਤੇ ਜਿਹੜੇ EMPLOYEE ਆ ਉਹਨਾਂ ਨੂੰ ਚੱਕ ਕੇ ਅੰਦਰ ਕਰਤਾ। ਬੜੀ ਗੱਲ ਹੈ, ਦੇਖੋ ਸੋਚਣ ਵਾਲੀ ਹੈ। ਬੈਂਕ ਦੇ EMPLOYEE ਹੁੰਦੇ ਆ, ਉਹ ਕੈਸ਼ ਜਮ੍ਹਾਂ ਕਰਦੇ ਆ, ਜਿਹੜਾ ਪੈਸਾ ਅਕਾਊਂਟ 'ਚ ਜਾਂਦਾ ਹੈ, ਉਹ ਬੈਂਕ ਤੇ ਜਾਂਦਾ ਹੈ। ਬੈਂਕ ਤੇ ਪਰਚਾ ਨਹੀਂ ਹੋ ਰਿਹਾ ਤੇ EMPLOYEE ਤੇ ਪਰਚਾ ਹੋ ਗਿਆ। EMPLOYEE ਇਹਨਾਂ ਨੇ ਚੱਕ ਕੇ ਅੰਦਰ ਦਿੱਤਾ ਤੇ ਜਿਹੜਾ ਆਪਾਂ ਕਹੀਏ ਮਾਲਕ ਹੈ ਉਹ ਬਾਹਰ ਘੁੰਮਦਾ ਪਿਆ। ਅੱਗੇ ਵੀ ਉਹਦੇ ਤੇ ਕਾਫੀ ਪਰਚੇ ਆ, ਅੱਗੇ ਵੀ ਉਹ ਬਾਹਰ ਘੁੰਮ ਰਿਹਾ ਜੀ। ਹੁਣ ਬਿਲਕੁਲ ਅਸੀਂ ਕਮਿਸ਼ਨਰ ਸਾਹਿਬ ਕੋਲ ਜਾ ਰਹੇ ਹਾਂ ਜੀ, ਸਾਨੂੰ ਉਹਨਾਂ ਤੋਂ ਪੂਰੀ ਆਸ ਹੈ। ਕਮਿਸ਼ਨਰ ਸਾਹਿਬ ਜੋ ਇਨਸਾਫ ਹੋਏਗਾ, ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਹੋਏਗਾ, ਉਸ ਜਿਹੜਾ ਕਿੰਗ ਪਿਨ ਹੈ ਇਸ ਚੀਜ਼ ਦਾ, ਉਹ ਵੀ ਸਲਾਖਾਂ ਦੇ ਪਿੱਛੇ ਜਲਦੀ ਹੋਏਗਾ।
ਸਿਮੂ ਜੀ, ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਵੀ ਪਰਿਵਾਰਾਂ ਨੂੰ ਕਿ ਉੱਥੇ ਗੁੜੀਆ ਕੰਮ ਕਰ ਰਹੀ ਹੈ, ਜਾਂ ਗੁੜੀਆ ਨੇ ਦੱਸਿਆ ਨਹੀਂ ਕਿ ਮੈਂ ਉੱਥੇ ਕੰਮ ਕਰ ਰਹੀ ਹਾਂ, ਇਮੀਗ੍ਰੇਸ਼ਨ ਦਾ ਕੰਮ ਕਰ ਰਹੀ ਹਾਂ? ਕਿਉਂਕਿ ਲਗਾਤਾਰ ਭਾਰਤ ਸਰਕਾਰ ਦਾ ਅਤੇ ਪੰਜਾਬ ਸਰਕਾਰ ਦਾ ਐਕਸ਼ਨ ਹੈ ਕਿ ਜਿਹੜੇ ਵੀ ਠੱਗ ਨੇ, ਏਜੰਟ ਨੇ ਇਮੀਗ੍ਰੇਸ਼ਨ ਵਾਲੇ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਕੀ ਇਹਨਾਂ ਨੂੰ ਨਹੀਂ ਪਤਾ ਸੀਗਾ ਉਸ ਬਾਰੇ?
ਬਿਲਕੁਲ ਜੀ, ਇਹ ਗੱਲ ਤੁਹਾਡੀ ਐਗਰੀ ਆ। ਬੱਚਾ ਸੀ ਛੋਟਾ ਜੀ, ਗੱਲਾਂ 'ਚ ਆ ਗਿਆ, ਉਹਨਾਂ ਕੋਲ ਜੋਬ ਕਰ ਰਿਹਾ ਸੀਗਾ। ਜਿਹੜੀ ਉਹ ਜੋਬ ਕਰ ਰਿਹਾ ਸੀ ਉਹ ਰਿਸੈਪਸ਼ਨ ਤੇ ਕਰ ਰਿਹਾ ਸੀ, ਕਾਲਿੰਗ ਕਰਦੇ ਸੀਗੇ।
ਤੇ ਉਹਨੂੰ ਇਹ ਹੀ ਨਹੀਂ ਪਤਾ ਸੀਗਾ ਅੰਦਰ ਕੀ ਕੰਮ ਹੋ ਰਿਹਾ। ਅੰਦਰ ਦੇ ਕੰਮ ਬਾਰੇ ਉਸ ਬੱਚੇ ਨੂੰ ਨਹੀਂ ਪਤਾ ਸੀਗਾ। ਪਰ ਮੈਂ ਕਹਿੰਦਾ ਵਾਂ ਕਿ ਠੀਕ ਹੈ, ਜਿਹੜੀ ਗਲਤੀ ਹੋਈ ਉਹ ਗਲਤੀ ਜਿਹੜਾ ਇਹਦਾ ਕਿੰਗ ਪਿੰਨ ਹੈ, ਮੇਨ ਮਸਲਾ ਤਾਂ ਹੁੰਦਾ ਨਾ, ਜਿਹਨੇ ਸਾਰਿਆਂ ਨੂੰ ਜਾਲ 'ਚ ਫਸਾ ਕੇ ਜਿਹੜੇ ਕੰਪਲੇਂਟਡ ਹੈ, ਜਿਨ੍ਹਾਂ ਦੇ ਪੈਸੇ ਹੈ, ਉਹਨਾਂ ਨੂੰ ਵੀ ਜਾਲ 'ਚ ਫਸਾਇਆ, ਇਹ ਬੱਚਿਆਂ ਨੂੰ ਵੀ ਜਾਲ 'ਚ ਫਸਾਇਆ। ਇਹ ਉਹ ਕਿੰਗ ਪਿੰਨ ਨੂੰ ਵੀ ਲੱਭਣਾ ਚਾਹੀਦਾ, ਉਹ ਕਿੰਗ ਪਿੰਨ ਹੈ ਕਿੱਥੇ ਹੈ।
ਜਿਹੜੀ ਲੜਕੀ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਹੋਇਆ ਦੱਸਿਆ ਜਾ ਰਿਹਾ ਹੈ, ਉਹ ਲੜਕੀ ਉੱਥੇ ਕੰਮ ਕਰਦੀ ਸੀ, 10 ਤੋਂ 15 ਹਜ਼ਾਰ ਤੋਂ ਰੁਪਏ 'ਚ ਕੰਮ ਕਰਦੀ ਸੀਗੀ ਤੇ ਉਸ ਨੂੰ ਇਸ ਬਾਰੇ ਨੌਲੇਜ ਸੀਗੀ। ਉਸ ਦੀ ਮਾਤਾ ਜੀ ਮੇਰੇ ਨਾਲ ਜੁੜ ਚੁੱਕੇ ਨੇ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਉਹਦੀ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਮੰਜੂ।
ਮੰਜੂ ਜੀ, ਇਹ ਕੌਣ ਹੈ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ?
ਮੇਰੀ ਬੇਟੀ ਹੈ ਇਸ਼ਿਕਾ।
ਬੇਟੀ ਹੈ ਜੀ।
ਹਾਂਜੀ।
ਇਹ ਕੀ ਕਰਦੀ ਸੀ ਉੱਥੇ ਇਮੀਗ੍ਰੇਸ਼ਨ ਆਫਿਸ?
ਇਹ ਕਾਲਿੰਗ ਤੇ ਲੱਗੀ ਹੋਈ ਸੀਗੀ।
ਕਾਲਿੰਗ ਤੇ ਲੱਗੀ ਸੀਗੀ।
ਹਾਂਜੀ।
ਅੱਛਾ, ਇਹ ਕਿੰਨੇ ਕੁ ਸਾਲ ਹੋ ਗਏ ਇਸ ਨੂੰ ਕੰਮ ਕਰਦੇ ਨੂੰ?
ਸਾਲ ਕੁ ਹੋ ਗਿਆ ਵਾ।
ਅੱਛਾ, ਇਹ ਪੁਲਿਸ ਨੇ ਕਿਉਂ ਇਸ ਨੂੰ ਗ੍ਰਿਫਤਾਰ ਕੀਤਾ?
ਇਹ ਜਿਹੜੇ ਫਰਾਡ ਕਰਦੇ ਨੇ, ਇਹਨਾਂ ਨੇ ਅੱਗੋਂ ਕੀਤਾ ਵਾ ਕਿ ਸਾਨੂੰ ਪੈਸੇ ਨਹੀਂ ਮਿਲ ਰਹੇ ਵਾਪਸ ਤੇ ਵੀਜ਼ੇ ਨਹੀਂ ਲੱਗੇ, ਉਹਨਾਂ ਨੇ ਇਸ ਕਰਕੇ ਕੀਤਾ।
ਅੱਛਾ ਅੱਛਾ, ਇਹ ਕੋਈ ਲੜਕੀ ਫਰਾਡ ਵਗੈਰਾ ਕੀ ਕਰਦੀ ਸੀ ਤਾਂ ਗ੍ਰਿਫਤਾਰ ਕੀਤਾ?
ਤਾਂ ਹੁਣ ਇਹ ਤਾਂ ਕੰਪਨੀ ਵਾਲਿਆਂ ਨੂੰ ਪਤਾ ਵਾ, ਸਾਡੀ ਕੁੜੀ ਤਾਂ ਤਨਖਾਹ ਹੀ ਲੈਂਦੀ ਸੀਗੀ।
ਹੂੰ।
ਬਾਕੀ ਇਹ ਤਾਂ ਕੰਪਨੀ ਵਾਲਿਆਂ ਨੂੰ ਪਤਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਤੇ ਕੀ ਨਹੀਂ ਕਰ ਰਹੇ, ਵੀਜ਼ੇ ਲਗਾ ਰਹੇ ਆ, ਨਹੀਂ ਲਗਾ ਰਹੇ, ਇਹ ਉਹਨਾਂ ਨੂੰ ਹੀ ਪਤਾ ਵਾ।
ਨਹੀਂ ਨਹੀਂ ਨਹੀਂ, ਇੱਕ ਲੜਕੀ ਜਦੋਂ ਕੰਮ ਤੇ ਜਾਂਦੀ ਹੈ, ਜਦੋਂ ਪਹਿਲਾਂ ਲੱਗਦੀ ਹੈ, ਆਪਣੇ ਘਰਦਿਆਂ ਨਾਲ ਜ਼ਰੂਰ ਗੱਲ ਕਰਦੀ ਹੈ। ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਇਹ ਕੁੜੀ ਸਾਡੀ ਕੁਛ ਘੱਟ ਬੋਲਦੀ ਹੈ, ਘੱਟ ਬੋਲਦੀ ਹੈ, ਇਸ ਕਰਕੇ ਕੁਛ ਘੱਟ ਹੀ ਗੱਲ ਕਰਦੀ ਹੈ। ਪੁੱਛਦੇ ਰਹੋ ਕੀ ਹੈ, ਠੀਕ ਕੀ ਹੈ, ਕੁਛ ਜਵਾਬ ਨਹੀਂ ਇਹਨਾਂ ਦੇਣ ਦੀ ਖਾਸ।
ਕੋਈ ਗੱਲਬਾਤ ਹੋਈ ਕੁੜੀ ਨਾਲ? ਕੋਈ ਗੱਲਬਾਤ ਹੋਈ ਕੋਈ?
ਨਹੀਂ, ਉਹ ਦੱਸ ਹੀ ਨਹੀਂ ਰਹੀ ਕੁਛ ਵੀ।
ਅੱਛਾ, ਪੁਲਿਸ ਨਾਲ ਕੋਈ ਗੱਲਬਾਤ ਹੋਈ ਕਿਉਂ ਅਰੈਸਟ ਕੀਤਾ?
ਹਾਂ, ਪੁਲਿਸ ਨੂੰ ਵੀ ਨਹੀਂ ਦੱਸ ਰਹੀ, ਕੁਛ ਨਹੀਂ ਦੱਸ ਰਹੀ। ਉਹਦੇ ਕੋਲ ਦੋ ਕੁੜੀਆਂ ਬੈਠੀਆਂ ਨੇ, ਉਹ ਬਾਰ-ਬਾਰ ਇਹੀ ਕਹਿ ਰਹੀਆਂ ਕਿ ਅਸੀਂ ਤੈਨੂੰ ਛੁਡਾ ਲਾਂਗੇ ਤੇ ਤੂੰ ਚੁੱਪ ਰਹਿ।
ਹੂੰ। ਅੱਛਾ, ਚੁੱਪ ਰਹਿ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਸੋ ਬਿਲਕੁਲ ਜਿਸ ਪੁਲਿਸ ਨੇ ਜਿਹੜਾ ਲੜਕੀ ਨੂੰ ਗ੍ਰਿਫਤਾਰ ਕੀਤਾ ਤੇ ਅੰਦਰ ਜਿਹੜੀ ਦੋ ਕੁੜੀਆਂ ਨੇ, ਉਹ ਕੁੜੀਆਂ ਦੇ ਵੱਲੋਂ ਕਿਹਾ ਜਾ ਰਿਹਾ ਉਸ ਲੜਕੀ ਨੂੰ ਕਿ ਤੂੰ ਚੁੱਪ ਰਹਿ, ਅਸੀਂ ਤੈਨੂੰ ਆਪ ਛੁਡਵਾ ਲਾਂਗੇ। ਕੀ ਇੰਨਾ ਸੌਖਾ ਹੈ ਕਿ ਇਮੀਗ੍ਰੇਸ਼ਨ ਦੇ ਵਿੱਚ ਕੀ ਕੀ ਘਪਲਾ ਹੋਇਆ? ਇਹ ਤਸਵੀਰਾਂ ਤੁਹਾਨੂੰ Ludhiana ਦੇ ਮੋਤੀ ਨਗਰ ਥਾਣੇ ਦੀ ਬਾਹਰ ਦੀ ਦਿਖਾ ਰਹੇ, ਜਿੱਥੇ ਕਿ ਅੱਜ ਹਾਈ ਵੋਲਟੇਜ ਹੰਗਾਮਾ ਹੋਇਆ, ਡਰਾਮਾ ਹੋਇਆ ਅਤੇ ਕਾਫੀ ਵਿਵਾਦ ਹੋਇਆ। ਦੇਖ ਸਕਦੇ ਹੋ, ਜਿੰਨੇ ਵੀ ਲੋਕ ਅੰਦਰ ਖੜੇ ਨੇ ਸਾਰੇ ਇਮੀਗ੍ਰੇਸ਼ਨ ਵਾਲੇ ਨੇ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਆ ਕਿੰਨੇ ਕਿੰਨੇ ਲੋਕਾਂ ਦੇ ਨਾਲ ਠੱਗੀ ਹੋਈ ਹੈ, ਕਿੱਥੇ ਕਿੰਨੇ ਕੁ ਪੈਸੇ ਠੱਗੇ ਤੇ ਕਿੰਨੇ ਕੁ ਬਾਹਰ ਜਾਣ ਦੇ ਸੁਪਨੇ ਜਿਹੜੇ ਕੀ ਹੈ ਉਸ ਏਜੰਟ ਦੇ ਵੱਲੋਂ ਦਿਖਾਏ ਗਏ। ਤੇ ਉਹ ਕਿਹਾ ਜਾ ਰਿਹਾ ਕਿ ਦਫ਼ਤਰ ਦੇ ਵਿੱਚ ਲੜਕੀ ਬਿਠਾਈ ਗਈ ਸੀਗੀ, ਕਾਲਿੰਗ ਦਾ ਕੰਮ ਕਰਦੀ ਸੀਗੀ, ਸਾਰਾ ਕੰਮ ਕਾਲਿੰਗ ਤੇ ਕਰਦੀ ਸੀ, ਸਮਝਾਉਂਦੀ ਸੀਗੀ ਕਿ ਕਿਸ ਤਰ੍ਹਾਂ ਤੁਸੀਂ ਇਮੀਗ੍ਰੇਸ਼ਨ ਫਾਰਮ ਭਰਨਾ ਜਾਂ ਕਿੱਥੇ ਬਾਹਰ ਜਾਣਾ ਵਾ। ਪਰ ਹੁਣ ਇੱਥੇ ਦੇ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਕੁਮਾਰ ਹੈ, ਰਿਪਬਲਿਕ ਪਾਰਟੀ ਆਫ ਇੰਡੀਆ the vice president ਹੈ ਮੈਂ ਪੰਜਾਬ ਦਾ। ਹਾਂਜੀ ਸਰ।
ਹੋਇਆ ਕੀ ਮਾਮਲਾ ਅੱਜ ਤੁਸੀਂ ਇੱਥੇ ਹੱਥਾਂ 'ਚ ਚਿੱਠੀ ਫੜ ਕੇ ਖੜੇ ਹੋ?
ਸਰ, ਇਸ ਤਰ੍ਹਾਂ ਹੈ, ਮੇਰੇ ਰਿਸ਼ਤੇਦਾਰਾਂ ਦੇ ਨਾਲ ਕੁਝ ਫਰਾਡ ਹੋ ਗਿਆ। ਚੀਮਾ ਚੌਂਕ ਦੇ ਵਿੱਚ J&K bank ਹੈ, ਉਹਦੇ ਉੱਪਰ ਕੋਈ ਕੰਪਨੀ ਹੈ ਅਨੋਵਾ ਐਂਟਰਪ੍ਰਾਈਜ਼ਸ, ਉਹਦੇ ਵਿੱਚ ਕੋਈ ਲੜਕੀ ਕੰਮ ਕਰ ਰਹੀ ਹੈ, ਕੰਮ ਨਹੀਂ ਕਰ ਰਹੀ, ਉਹਦਾ ਬਕਾਇਦਾ ਫਰਮ ਹੈ ਉਹਦੇ ਨਾਮ ਤੇ। ਆ ਦੇਖੋ ਥੱਲੇ ਲਿਖਿਆ ਹੋਇਆ ਉਹਦੇ ਨਾਮ ਤੇ ਫਰਮ ਹੈ। ਅਗਰ ਉਹ ਨੌਕਰੀ ਕਰਦੀ ਤਾਂ ਸਿਰਫ ਤਨਖਾਹ ਤੱਕ ਮਤਲਬ ਹੁੰਦਾ। ਕੋਈ ਵੀ ਅਪਲਾਈ ਆਪਣੇ ਨਾਮ ਤੇ ਫਰਮ ਖੋਲ ਕੇ ਆਪਣਾ ਫਰਾਡ ਨਹੀਂ ਕਰੂਗਾ।
ਅੱਛਾ।
ਇਹ ਜਿਹੜਾ ਫਰਾਡ ਹੈ, ਬਕਾਇਦਾ ਫਰਮ ਖੋਲ ਕੇ ਕੀਤਾ ਗਿਆ ਵਾ ਔਰ ਨਾਮ ਲਾਇਆ ਜਾ ਰਿਹਾ ਕਿਸੇ ਨਤੀਸ਼ ਗਈ ਦਾ। ਹੋਊਗਾ ਨਤੀਸ਼ ਗਈ ਮਾਲਕ ਹੋਊਗਾ ਜਾਂ ਜੋ ਹੋਊਗਾ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਸਾਨੂੰ ਤਾਂ ਇਹ ਮਤਲਬ ਹੈ ਮਾਹੀ ਨਾਲ। ਸਾਡੀ ਪੇਮੈਂਟ ਇਹਨੇ ਲਈ ਆ, ਸਾਨੂੰ ਵਾਪਸ ਦੇਵੇ। ਉਸ ਤੋਂ ਬਾਅਦ ਇਹ ਜਿੰਨੂੰ ਕਹਿੰਦੀ ਆ, ਉਹਦੇ ਖਿਲਾਫ ਕਾਰਵਾਈ ਪ੍ਰਸ਼ਾਸਨ ਨੇ ਕਰਨੀ, ਅਸੀਂ ਨਹੀਂ ਕਰਨੀ। ਆ ਸਾਡੀ ਕਾਰਵਾਈ ਇਹਦੇ ਤੇ ਹੈ। ਇਹਨੇ ਨਕਲੀ ਡਾਕੂਮੈਂਟਸ ਵੀ ਦਿੱਤੇ, ਵੀਜ਼ਾ ਦਿੱਤਾ ਇਹਨੇ ਬਕਾਇਦਾ ਨਾਲ। ਔਰ ਉੱਥੇ ਵੀ ਇਹਦੇ ਸਾਈਨ ਹੈ। ਜਿਹੜਾ ਵੀਜ਼ਾ ਵੀ ਮਿਲਿਆ, ਉੱਥੇ ਵੀ ਇਹਦੇ ਸਾਈਨ ਹੈ। ਅਸੀਂ ਕਿਸੇ ਨਤੀਸ਼ ਗਈ ਦੇ ਨਾਮ ਕਿਉਂ ਕਰੀਏ? ਇਹ ਸਫਾਈਆਂ ਇਹ ਦਵੇ ਲੜਕੀ, ਸਾਨੂੰ ਸਫਾਈਆਂ ਦੇਣ ਦੀ ਲੋੜ ਨਹੀਂ, ਸਾਡੇ ਪੈਸੇ ਗਏ ਆ।
ਤੁਸੀਂ ਕਿੰਨੇ ਕੁ ਪੈਸੇ ਦਿੱਤੇ ਸੀਗੇ? ਇੱਕ ਮਿੰਟ, ਇੱਕ ਮਿੰਟ।
4.5 ਲੱਖ, ਹਾਂਜੀ।
ਤੁਸੀਂ ਕਿੰਨੇ ਕੁ ਪੈਸੇ ਦਿੱਤੇ ਸੀਗੇ? ਕਿੱਥੇ ਜਾਣ ਦਾ ਤੁਸੀਂ ਵੀਜ਼ਾ ਲਵਾਇਆ ਸੀਗਾ?
ਇਹ ਜੀ ਸਾਡੇ ਰਿਸ਼ਤੇਦਾਰਾਂ ਨੇ 4.5 ਲੱਖ ਰੁਪਏ ਦਿੱਤਾ ਔਰ ਉਹਦੇ ਹੋਰ ਪੜੋਸੀ ਨੇ, ਉਹਨਾਂ ਨੇ 4.5 ਲੱਖ ਰੁਪਏ ਦਿੱਤਾ, ਮਾਛੀਵਾੜੇ ਦੇ ਨੇ ਉਹ। ਔਰ ਉਸ ਤੋਂ ਬਾਅਦ ਇਹ ਜਿਹੜੀ ਪੇਮੈਂਟ ਹੈ, ਚੀਮਾ ਚੌਂਕ ਦੇ ਵਿੱਚ ਹੋਈ ਹੈ, J&K bank ਦੇ ਉੱਪਰ।
ਇਹ ਆਨਲਾਈਨ ਹੋਈ ਹੈ ਜਾਂ ਕੈਸ਼?
ਇਹ ਕੈਸ਼ ਪੇਮੈਂਟ ਲਈ ਹੈ ਜੀ, ਬਕਾਇਦਾ ਉਹਨੇ ਸਾਈਨ ਕੀਤੇ ਆ। ਕਹਿੰਦੀ ਸੀ ਮੇਰੀ ਲੈਟਰ ਹੈ, ਮੇਰੀ ਫਰਮ ਦੀ ਲੈਟਰ ਹੈ, ਤੁਸੀਂ ਇੱਥੇ ਬੇਫਿਕਰ ਹੋ ਜਾਓ, ਤੁਹਾਨੂੰ ਵੀਜ਼ਾ ਵੀ ਆਊਗਾ। ਔਰ ਵੀਜ਼ਾ ਆਇਆ ਜ਼ਰੂਰ ਹੈ, ਲੇਕਿਨ ਨਕਲੀ ਆਇਆ।
ਅੱਛਾ, ਪਰ ਉਹਦੇ ਮਾਤਾ ਵੱਲੋਂ ਕਿਹਾ ਜਾ ਰਿਹਾ ਕਿ ਕਾਲਿੰਗ ਸੈਂਟਰ ਤੇ ਕੰਮ ਕਰਦੀ ਸੀਗੀ। ਇਹ ਕੀ ਕੀ ਕਾਲਿੰਗ, ਕੀ ਤੁਹਾਨੂੰ ਕਾਲ ਆਈ ਸੀਗੀ? ਜਦੋਂ ਕਾਲਿੰਗ ਸੈਂਟਰ ਕਾਲ ਆਈ ਸੀਗੀ ਤੇ ਤੁਹਾਨੂੰ ਕੀ ਕੀ ਗੱਲਾਂ ਕਹੀ ਗਈਆਂ?
ਜੀ ਨਹੀਂ, ਇਹਦੇ 'ਚ ਮੈਂ ਕਹੂੰਗਾ ਸਰਕਾਰ ਦਾ ਵੀ ਬਹੁਤ ਵੱਡਾ ਜਿਹੜਾ ਹੈ ਕਮੀ ਹੈ।
ਨਿਤਿਸ਼ ਘਈ ਨਾਲ ਗੱਲਬਾਤ ਕਰਾਂਗੇ। ਇਹ ਦੇਖੋ, ਫੋਨ ਜਿਹੜਾ ਕੀ ਹੈ ਲਾਇਆ ਜਾ ਰਿਹਾ, ਇੱਕ ਵਾਰੀ ਦੁਬਾਰਾ ਲਾਵਾਂਗੇ।
ਬਾਈ ਸਟੇਟ ਅਸੀਂ FIR ਨਹੀਂ ਹੋਣ ਦੇਣੀ। ਨਾ ਨਾ ਨਾ, ਬਿਲਕੁਲ ਕੰਪਲੇਂਟਰ ਦੇ ਥਰੂ FIR ਹੋਊਗੀ। ਇਹ ਕਹਿੰਦੇ ਹੋਏ ਬਾਈ ਸਟੇਟ ਕਿੱਦਾਂ ਹੋ ਜਾਊਗੀ?
ਲਗਾਤਾਰ ਫੋਨ ਜਿਹੜਾ ਜਾਂਦਾ ਹੈ ਨਜ਼ਰ ਆ ਰਿਹਾ ਵਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਹਾਂ, ਬਾਈ ਸਟੇਟ ਕਿੱਦਾਂ ਕਰ ਦਿਆਂਗੇ? ਬਾਈ ਸਟੇਟ ਨਹੀਂ ਹੋਣ ਦੇਣੀ, ਸਾਡੇ ਥਰੂ ਕੰਪਲੀਟ ਹੋਊਗੀ। ਹਾਂ ਬਿਲਕੁਲ, ਸਾਡੇ ਥਰੂ ਧਾਰਾ ਲਾ ਔਰ ਕੰਪਲੇਂਟਰ ਦੇ ਥਰੂ ਹੋਣੀ ਚਾਹੀਦੀ।
ਆਪਾਂ ਇੱਕ ਵਾਰੀ ਹੋਰ ਟਰਾਈ ਕਰਾਂਗੇ, ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਬਿਲਕੁਲ ਇਹ ਤਸਵੀਰਾਂ 'ਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨਿਤਿਸ਼ ਘਈ ਜਿਹੜਾ ਕੀ ਆ ਫੋਨ ਨਹੀਂ ਚੱਕ ਪਾ ਰਹੇ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ।
ਇਹ ਫੇਸਬੁੱਕਾਂ ਤੇ ਪਾਉਂਦੇ ਆ, ਆਨਲਾਈਨ ਲੋਕਾਂ ਨੂੰ ਬੁਲਾਉਂਦੇ ਆ। ਉੱਦਾਂ ਤਾਂ ਆਪਾਂ ਸਾਈਬਰ ਕ੍ਰਾਈਮ ਖੋਲ੍ਹਿਆ ਹੋਇਆ ਗ੍ਰਹਿ ਮੰਤਰਾਲੇ ਵੱਲੋਂ, ਲੇਕਿਨ ਕੋਈ ਵੀ ਉੱਥੇ ਕੀ ਸਿਸਟਮ ਚੱਲ ਰਿਹਾ ਮਾਲਕ ਜਾਣੇ, ਉਹ ਸਰਕਾਰਾਂ ਸਰਕਾਰ ਜਾਣਨ।
ਮੈਂ ਤੁਹਾਨੂੰ
ਮੇਨ ਮੈਂ ਤੁਹਾਨੂੰ ਦੱਸ ਰਿਹਾ, ਇਹ ਜਿਹੜਾ ਪ੍ਰੋਸੀਜਰ ਹੈ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਆਨਲਾਈਨ ਪੇਮੈਂਟ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ ਹੈ, ਉਹ ਤਾਂ ਮੈਂ ਤੁਹਾਨੂੰ ਦੱਸਤਾ ਕਿ ਪੇਮੈਂਟ ਬਕਾਇਦਾ ਫਰਮ ਦੇ ਸਾਈਨ ਕਰਕੇ ਉਹਨੇ ਲਈ ਹੈ, ਉਹਨੇ ਫਰਾਡ ਕੀਤਾ। ਔਰ ਦੂਸਰੀ ਗੱਲ ਤੁਸੀਂ ਕੀ ਪੁੱਛੀ ਸੀ?
ਕਿ ਜਿਹੜੇ ਕਾਲਿੰਗ ਵਗੈਰਾ ਉਹ ਕਰਦੀ ਸੀਗੀ।
ਹਾਂ, ਇਹ ਫੇਸਬੁੱਕ ਦੇ ਰਾਹੀਂ ਇਹਨਾਂ ਨੇ ਆਪਣਾ ਪ੍ਰਚਾਰ ਕੀਤਾ ਸੀ। ਇਹਦੇ 'ਚ ਵੀ ਸਰਕਾਰ ਦੀ ਕਮੀ।
ਅੱਛਾ, ਮੈਸੇਂਜਰ ਰਾਹੀਂ ਫੋਨ ਕੀਤਾ ਜੀ?
ਬਿਲਕੁਲ ਬਿਲਕੁਲ, ਇਹ ਫੇਸਬੁੱਕ ਤੇ ਹੋਇਆ ਸੀਗਾ ਜੀ, ਫੇਸਬੁੱਕ ਤੇ ਫਰਾਡ ਕਰਤਾ ਜੀ। ਆਓ, ਫੇਸਬੁੱਕ ਤੇ ਬਕਾਇਦਾ ਬੋਲਦੇ ਨੇ।
ਅੱਛਾ ਜੀ।
ਫੇਸਬੁੱਕ ਤੇ ਇਹ ਐਡ ਦਿੰਦੇ ਨੇ, ਉਹ ਸਾਰੀ ਆਨਲਾਈਨ ਠੱਗੀਆਂ ਕਰ ਰਹੇ ਨੇ। ਇਹ ਸਰਕਾਰ ਨੂੰ ਇਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹ ਇੱਕ ਪਰਚਾ 420 ਦਾ ਪਰਚਾ ਪਾ ਕੇ ਅਗਲੇ ਦਿਨ ਜ਼ਮਾਨਤ ਦੇ ਕੇ ਇਹਦਾ ਹੱਲ ਨਹੀਂ ਹੈਗਾ। ਸਰਕਾਰਾਂ ਨੂੰ ਚਾਹੀਦਾ ਹੋਰ ਵੀ ਕੰਪਨੀਆਂ ਦੀ ਸ਼ਨਾਖਤ ਕਰਨ, ਜਿਹੜੇ ਫਰਾਡ ਕਰ ਰਹੇ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿੱਦਾਂ ਨਸ਼ੇ ਵਾਲਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਨਸ਼ੇ ਵਾਲਾ ਤਾਂ ਇੱਕ 4000, 5000, 6000 ਦਾ ਨਸ਼ਾ ਲੈਂਦਾ, ਵੇਚਦਾ ਇੱਕ ਇੱਕ ਬੰਦੇ ਨੂੰ, ਉਹ ਆਨਲਾਈਨ ਤਾਂ ਨਹੀਂ ਵੇਚਦਾ। ਉਹ ਵੇਚਦੇ ਨੇ, ਠੀਕ ਹੈ, ਉਹ ਵੀ ਗਲਤ ਹੈ ਕੰਮ, ਉਹਨਾਂ ਦਾ ਮਕਾਨ ਤੋੜਿਆ ਜਾ ਰਿਹਾ। ਇਹ ਜਿਹੜੇ ਆਨਲਾਈਨ ਸਰਕਾਰ ਦੀ ਹਾਜ਼ਰੀ ਦੇ ਵਿੱਚ ਠੱਗੀਆਂ ਕਰ ਰਹੇ ਆ, ਇਹਨਾਂ ਲਈ ਸਿਰਫ 420 ਬਣੀ ਹੈ, ਇਹਨਾਂ ਲਈ ਹੋਰ ਕੋਈ ਧਾਰਾ ਨਹੀਂ ਹੈ? ਇਹਨਾਂ ਦੀਆਂ ਪ੍ਰਾਪਰਟੀਆਂ ਤੋੜ ਕੇ ਇਹਨਾਂ ਦੇ ਬਾਕੀ ਲੋਕਾਂ ਨੂੰ ਪੈਸੇ ਦੇਣੇ ਚਾਹੀਦੇ ਆ, ਜਿੱਦਾਂ ਨਸ਼ੇ ਦੇ ਖਿਲਾਫ ਕੀਤੀ ਹੈ।
ਅੱਛਾ, ਇਹ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਜਿਹੜੇ ਕਿ ਇੱਕ ਜਾਲੀ ਸਰਟੀਫਿਕੇਟ ਐਫੀਡੇਵਿਟ ਬਣਾ ਕੇ, ਉਸ ਤੋਂ ਬਾਅਦ ਇੱਕ ਜਾਲੀ ਵੀਜ਼ਾ ਬਣਾ ਕੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਵਾ ਤੇ ਕਿਸ ਤਰ੍ਹਾਂ ਇੱਕ ਪੈਸੇ ਠੱਗੇ ਗਏ ਨੇ।
ਜੀ।
ਪੈਸੇ ਠੱਗਣ ਦਾ ਤਰੀਕਾ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਮਾਹਿਰ ਤਰੀਕੇ ਦੇ ਨਾਲ ਮਾਸਟਰ ਮਾਈਂਡਰ ਨਾਲ ਪੈਸਾ ਠੱਗਿਆ।
ਇੱਧਰ ਵੀ ਸਾਡੇ ਮਾਹੀ ਸ਼ਰਮਾ ਦੇ ਆ, ਦੇਖੋ ਸੈਨ।
ਇਹ ਤੁਸੀਂ ਕਿੱਥੋਂ ਆਏ ਹੋ?
ਅਸੀਂ ਮਾਛੀਵਾੜਾ ਸਾਹਿਬ ਤੋਂ।
ਮਾਛੀਵਾੜਾ। ਕਿੰਨੇ ਕੁ ਪੈਸੇ ਦਿੱਤੇ ਸੀ ਤੁਸੀਂ ਤੇ ਤੁਹਾਨੂੰ
ਅਸੀਂ ਸਾਡੇ
ਕਿੰਨੇ ਰੈਫਰੈਂਸ ਦਿੱਤਾ ਜੀ ਇਸ ਕੰਪਨੀ ਦਾ?
ਇਹਨਾਂ ਨੇ ਟੀਵੀ ਤੇ ਐਡ ਦਿੱਤੀ ਸੀਗੀ। ਅਸੀਂ ਟੀਵੀ ਤੋਂ ਦੇਖ ਕੇ ਅਸੀਂ ਫੋਨ ਕੀਤਾ ਤੇ ਫੋਨ ਕਰਕੇ ਕਹਿੰਦੇ ਸਾਡੇ ਆਫਿਸ ਆ ਜਾਓ, ਅਸੀਂ ਬੈਠ ਕੇ ਇੱਥੇ ਗੱਲ ਕਰ ਲੈਂਦੇ ਹਾਂ।
ਅੱਛਾ ਜੀ। ਹੂੰ
ਫਿਰ ਇਹ ਕਹਿੰਦੇ ਸਾਨੂੰ ਵੀ 6000 ਰੁਪਇਆ ਪਹਿਲਾਂ ਦੇ ਦਿਓ ਤੇ ਤੁਹਾਡੇ ਕੋਲੋਂ ਬਾਕੀ ਵੀਜ਼ਾ ਲੱਗਣ ਤੋਂ ਬਾਅਦ ਅਸੀਂ ਪੈਸੇ ਦੇਵਾਂਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਸਾਨੂੰ ਇਹ ਕਹਿਣ ਲੱਗੇ 4 ਲੱਖ ਜਮ੍ਹਾਂ ਕਰਵਾਓਗੇ ਤੇ ਤਾਂ ਤੁਹਾਡਾ ਵੀਜ਼ਾ ਸ਼ੋਅ ਹੋਏਗਾ।
ਹੂੰ
ਪਹਿਲਾਂ 19,500 ਪੇਮੈਂਟ ਸਾਡੇ ਕੋਲੋਂ ਲਈ, ਫਿਰ 4 ਲੱਖ ਸਾਡੇ ਕੋਲੋਂ ਲਿਆ ਇਹਨਾਂ ਨੇ, ਕਹਿੰਦੇ ਵੀਜ਼ਾ ਸ਼ੋਅ ਹੋ ਜਾਏਗਾ, ਪਰ ਸਾਡੇ ਕੋਲ ਵੀਜ਼ਾ ਕੋਈ ਨਹੀਂ ਸ਼ੋਅ ਹੋਇਆ। ਫਿਰ ਅਸੀਂ ਇਹਨਾਂ ਦੇ ਚੱਕਰ ਲਗਾਉਣੇ ਸ਼ੁਰੂ ਕੀਤੇ ਤੇ ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ।
ਹੂੰ ਹੂੰ
ਫਿਰ ਅਸੀਂ ਇੱਥੇ ਮੋਤੀ ਨਗਰ ਅਸੀਂ ਥਾਣੇ 'ਚ ਕੰਪਲੇਨ ਲਿਖਾਈ ਇਹਨਾਂ ਦੀ, ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋਈ। ਫਿਰ ਕਮਿਸ਼ਨਰ ਦੇ ਗਏ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਫਿਰ ਉਹਨਾਂ ਨੇ ਪੁਲਿਸ ਲਾਈਨ ਭੇਜ ਦਿੱਤਾ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੁਹਾਨੂੰ ਜਦੋਂ ਤੁਸੀਂ ਇਹਨਾਂ ਨਾਲ ਸੰਪਰਕ ਕੀਤਾ, ਉਦੋਂ ਤੁਹਾਨੂੰ ਕਿਹੜੇ ਕਿਹੜੇ ਸੁਪਨੇ ਦਿਖਾਏ ਗਏ?
ਹਾਂਜੀ,
ਤੁਸੀਂ ਕਿੱਥੇ ਜਾਣਾ ਸੀਗਾ?
ਨਿਊਜ਼ੀਲੈਂਡ ਜਾਣਾ ਸੀਗਾ ਸਾਡੇ ਬੇਟੇ ਨੇ। ਹਾਂਜੀ।
ਬੇਟੇ ਕੋਲ ਜਾਣਾ ਸੀਗਾ?
ਹਾਂਜੀ, ਬੇਟੇ ਨੇ ਜਾਣਾ ਸੀ ਸਾਡੇ ਨੇ।
ਅੱਛਾ, ਬੇਟੇ ਨੇ ਜਾਣਾ ਸੀਗਾ।
ਹਾਂਜੀ, ਬੇਟੇ ਦਾ ਲਗਵਾਇਆ ਸੀ ਇਹ।
ਤੇ ਕੀ ਕੀ ਵਾਅਦੇ ਕੀਤੇ ਗਏ ਸੀ ਤੁਹਾਡੇ ਨਾਲ?
ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ 4 ਲੱਖ ਰੁਪਇਆ ਇੱਥੇ ਦਿਓ ਕਿ 2 ਲੱਖ ਰੁਪਇਆ ਅਸੀਂ, 2 ਲੱਖ ਤੁਹਾਡਾ ਅਸੀਂ ਉੱਥੇ ਜਾ ਕੇ ਲਵਾਂਗੇ। ਤੇ ਉਸ ਤੋਂ ਬਾਅਦ ਸਾਡੇ ਕੋਲ ਸਾਨੂੰ ਬੁਲਾਇਆ ਗਿਆ, 4 ਲੱਖ ਲੈ ਲਿਆ। ਸਾਨੂੰ ਫਿਰ ਕਹਿੰਦੇ ਤੁਸੀਂ 2 ਲੱਖ ਜਮ੍ਹਾਂ ਕਰਵਾ ਦਿਓ ਇੱਥੇ ਹੀ, ਪਰ ਅਸੀਂ ਕਰਵਾਇਆ ਨਹੀਂ ਸੀ।
ਹੂੰ
ਫਿਰ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਨਕਲੀ ਵੀਜ਼ਾ ਦੇ ਰਹੇ ਨੇ।
ਇਹ ਕਦੋਂ ਕਦੋਂ ਤੱਕ ਘਟਨਾ ਹੋਣੀ, ਕਦੋਂ ਦੀ ਵਾਕਿਆ ਹੋਣੀ ਸਾਰੀ ਇਹ?
ਹਾਂਜੀ, ਇਹ ਹਾਂਜੀ ਸਾਲ ਹੀ ਹੋ ਗਿਆ ਲਗਭਗ।
ਕਦੋਂ ਦੀ ਗੱਲਬਾਤ ਹੋਣੀ ਹੈ? ਸਾਲ ਹੋ ਗਿਆ।
ਹਾਂਜੀ।
ਸਾਲ ਤੋਂ ਇਹ ਠੱਗਦੇ ਆ ਰਹੇ ਤੁਹਾਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੇ ਜੀ ਇੱਥੇ।
ਕਿੰਨੇ ਕੁ ਹੋਰ ਠੱਗੀ ਦਾ ਸ਼ਿਕਾਰ ਹੋਏ ਨੇ? ਤੁਸੀਂ ਵੀ ਵਿੱਚ ਹੀ ਹੋ? ਅੱਛਾ, ਤੁਸੀਂ ਵੀ ਹੋ। ਤੁਸੀਂ ਕਿੱਥੇ ਜਾਣਾ ਸੀਗਾ?
ਹਾਂਜੀ ਹਾਂਜੀ। ਮੈਂ ਨਿਊਜ਼ੀਲੈਂਡ।
ਨਿਊਜ਼ੀਲੈਂਡ। ਅੱਛਾ, ਤੁਸੀਂ ਮਾਛੀਵਾੜਾ ਦੇ ਹੋ?
ਹਾਂਜੀ। ਨਹੀਂ ਨਹੀਂ, ਮਾਛੀਵਾੜਾ ਮੈਂ ਮਿਲੇਗੰਜ ਤੋਂ।
ਅੱਛਾ, ਤੁਸੀਂ ਅਲੱਗ ਹੋ।
ਹਾਂਜੀ।
ਅੱਛਾ, ਤੁਸੀਂ ਕਿੰਨੇ ਕੁ ਪੈਸੇ ਦਿੱਤੇ ਇਹਨਾਂ ਨੂੰ?
ਮੈਂ 4,25,000।
ਅੱਛਾ, ਤੁਸੀਂ ਉੱਥੇ ਕਿਸੇ ਦੇ ਆਫਿਸ 'ਚ ਜਾ ਕੇ ਕਿਹਨੂੰ ਕਿਹਨੂੰ ਮਿਲੇ ਸੀਗੇ?
ਮੈਮ, ਪਹਿਲਾਂ ਤਾਂ ਨੇਹਾ ਸ਼ਰਮਾ ਸੀਗੀ, ਨੇਹਾ ਸ਼ਰਮਾ ਹਟ ਗਈ, ਫਿਰ ਮਾਹੀ ਸ਼ਰਮਾ ਆਈ ਆ।
ਅੱਛਾ। ਅੱਛਾ।
ਫਿਰ ਮਾਹੀ ਸ਼ਰਮਾ ਨੇ ਹੀ ਸਾਰੇ ਪੈਸੇ ਲਿੱਤੇ ਆ ਮੇਰੇ ਤੋਂ ਅਤੇ ਵਿੱਕੀ ਵੀ ਨਾਲ ਹੀ ਆ ਉਹਨਾਂ ਦੇ, ਰਵੀ ਵੀ ਆ।
ਅੱਛਾ। ਅੱਛਾ, ਮਤਲਬ ਗਰੋਹ ਹੈ ਇੱਕ ਤਰ੍ਹਾਂ ਦਾ।
ਅੱਛਾ, ਇਹ ਕਾਫੀ ਸਾਰੇ ਨੇਗੇ ਫਿਰ ਖੁਸ਼ੀ ਆ। ਹਾਂਜੀ ਹਾਂਜੀ।
ਠੀਕ ਹੈ।
ਸੋ ਇਹ ਤਸਵੀਰਾਂ ਨੇ Ludhiana ਦੇ ਮੋਤੀ ਨਗਰ ਥਾਣੇ ਤੋਂ ਦਿਖਾਈਆਂ, ਜਿੱਥੇ ਕਿ ਗੱਲਬਾਤ ਵੀ ਤੁਹਾਨੂੰ ਸੁਣਾਈ ਕਿ ਕਿਸ ਤਰ੍ਹਾਂ ਏਜੰਟ ਟਰੈਵਲ ਜਿਹੜੇ ਕਿ ਆ ਲਗਾਤਾਰ ਆਪਣੇ ਸ਼ਿਕਾਰ ਦੇ ਵਿੱਚ ਫਸਾਉਂਦੇ ਹੋਏ ਨਜ਼ਰ ਆ ਰਹੇ ਨੇ ਮਾਸੂਮ ਲੋਕਾਂ ਨੂੰ ਤੇ ਕਾਫੀ ਲੱਖਾਂ ਰੁਪਏ ਹੜਪ ਰਹੇ। ਤੇ ਇੱਕ ਕਾਲਿੰਗ ਸੈਂਟਰ ਤੇ ਇੱਕ ਲੜਕੀ ਬਿਠਾਈ ਗਈ। ਲੜਕੀ ਦੁਆਰਾ ਤੇ ਲੋਕਾਂ ਤੋਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਟੀਵੀ ਤੇ ਐਡ ਦੇਖੀ ਸੀ, ਐਡ ਦੇਖਣ ਤੋਂ ਬਾਅਦ ਅਸੀਂ ਇਹਨਾਂ ਨਾਲ ਸੰਪਰਕ ਕੀਤਾ, ਸੰਪਰਕ ਕਰਨ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਲੱਖਾਂ ਦੀ ਠੱਗੀ ਕੀਤੀ ਹੈ। ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਜਿਹੜੀ ਕਰ ਰਹੀ ਹੈ, ਪਰਚਾ ਜਿਹੜਾ ਕਿ ਹੈ ਦਰਜ ਕਰ ਲਿੱਤਾ ਗਿਆ ਵਾ ਤੇ ਅੱਗੇ ਦੀ ਪਹਿਲ ਤੌਰ ਤੇ ਕਾਰਵਾਈ ਜਿਹੜੀ ਕਿ ਕਰਦੀ ਹੋਈ ਨਜ਼ਰ ਆ ਰਹੀ ਹੈ। ਮੋਤੀ ਨਗਰ ਥਾਣੇ ਦਾ ਸਾਰਾ ਮਾਮਲਾ ਵਾ। ਅਲੱਗ-ਅਲੱਗ ਸ਼ਹਿਰਾਂ ਤੋਂ ਲੋਕੀ ਜਿਹੜੇ ਆਏ ਆ, ਕਈ ਮਾਛੀਵਾੜਾ ਤੋਂ ਆਏ, ਕਈ ਫਿਰੋਜ਼ਪੁਰ ਤੋਂ ਆਏ, ਕਈ ਕਿਤੋਂ ਆਇਆ ਵਾ। ਤੇ ਹੁਣ ਇਹ ਸਾਰੇ ਵਿਅਕਤੀ ਜਿਹੜੇ ਕਿ ਹੈ ਥਾਣੇ ਵਿੱਚ ਖੜੇ ਨੇ ਤੇ ਇੱਕ ਲੜਕੀ ਨੂੰ ਅਰੈਸਟ ਕੀਤਾ ਤੇ ਉਹਦੇ ਮਾਪਿਓ ਆਏ। ਉਹਨਾਂ ਮਾਪਿਓ ਦਾ ਦਾਅਵਾ ਹੈ ਕਿ ਸਾਡੀ ਲੜਕੀ ਸਾਲ ਤੋਂ ਕੰਮ ਕਰ ਰਹੀ ਸੀਗੀ ਇਮੀਗ੍ਰੇਸ਼ਨ ਦੇ ਵਿੱਚ ਤੇ ਉਸ ਨੂੰ ਪੁਲਿਸ ਨੇ ਕੱਲ ਆਪਣੀ ਹਿਰਾਸਤ ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਛਾਪਾਮਾਰੀ ਕਰਕੇ। ਤੇ ਹੁਣ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਸੀਗਾ ਕਿ ਇਹੋ ਜਿਹਾ ਕੰਮ ਇੱਥੇ ਹੁੰਦਾ ਵਾ। ਪਰ ਜਦੋਂ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ, ਅੰਮ੍ਰਿਤਪਾਲ ਸਿੰਘ ਇੱਥੇ ਐਸਐਚਓ ਨੇ, ਉਹਨਾਂ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਸਾਰੀ ਜਾਂਚ ਦਾ ਵਿਸ਼ਾ ਵਾ, ਪੁੱਛਗਿੱਛ ਚੱਲ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਨੀਚੇ ਘਾਈ ਦਾ ਵੀ ਜਿਹੜੇ ਕੀ ਆ ਵਿੱਚ ਇਨਵੋਲਵਮੈਂਟ ਆਉਂਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਵੱਡੇ ਖੁਲਾਸੇ ਕਰਾਂਗੇ ਕਿ ਆਖਰ ਵਿੱਚ ਮਾਮਲਾ ਹੈ ਪੂਰਾ, ਕਿ ਇਹ ਲੜਕੀ ਇਹਨਾਂ ਕੋਲ ਕੰਮ ਕਰਦੀ ਸੀ, ਕਿ ਇਹਨਾਂ ਦਾ ਇਹ ਕੰਪਨੀ ਨਾਲ ਨੋਵਾ ਇੰਟਰਪ੍ਰਾਈਜ਼ ਨਾਲ ਰੋਲ ਹੈਗਾ ਕਿ ਨਹੀਂ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਟਿੰਕਾ ਜੱਟ ਨਾਲ ਯੂਮ ਰਿਪੋਰਟ। ਧੰਨਵਾਦ।